ਆ ਲੀਡਰਾਂ ਨੇ ਤਾਂ ਸਾਨੂੰ ਇੱਥੇ ਕੂੜੇ ਦੇ ਢੇਰ ਤੇ ਬਿਠਾਤਾ।
ਦੇ ਪਹਾੜ ਸਾਨੂੰ ਸੌਂਪਤੇ, ਸਾਨੂੰ ਦਿਖਾਤੇ ਸ਼ਿਮਲੇ ਦੇ ਪਹਾੜ ਇੱਥੇ ਹੀ, ਤੇ ਕੋਈ ਬੰਦਾ ਪਾਰ ਲੰਘਦਾ ਤਾਂ ਉਹਨੂੰ ਬੈਤਰਨੀ ਨਦੀ ਦੇ ਵਿੱਚ ਦੀ ਜਾਣਾ ਪੈਂਦਾ, ਫਿਰ ਜਾ ਕੇ ਉਹਨੂੰ ਸਵਰਗ ਦੀ ਪੌੜੀ ਮਿਲਦੀ ਆ। ਸਾਨੂੰ ਤਾਂ ਇੱਥੇ ਜਿਉਂਦੇ ਜੀ ਇਹਨਾਂ ਨੇ ਬੈਤਰਨੀ ਨਦੀ ਦਿਖਾਤੀ ਜੀ ਇੱਥੇ।
ਬੇਨਤੀ ਕਰਦੇ ਹਾਂ ਬਾਰ-ਬਾਰ, ਇਹ ਵੀਆਈਪੀ ਰੋਡ ਨੂੰ ਦੁਬਾਰਾ ਸਾਫ਼ ਸੁਥਰਾ ਬਣਾ ਦਿਓ, ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ।
ਗਊ ਮਾਤਾ ਜੈ ਗੋਪਾਲ। ਪਹਿਲਾਂ ਤਾਂ ਸਾਰਿਆਂ ਨੂੰ ਸਾਡਾ ਤਾਂ ਜੀ ਹਮੇਸ਼ਾ ਹੀ ਇਹ, ਅਸੀਂ ਤਾਂ ਜੀ ਦੇਖੋ ਅੱਜ ਤੋਂ ਲਗਭਗ ਚਾਰ ਸਾਲ ਪਹਿਲਾਂ ਗਊਸ਼ਾਲਾ ਦੇ ਵਿੱਚ ਸਾਰੇ ਨੌਜਵਾਨ ਪੀੜ੍ਹੀ ਗਊਸ਼ਾਲਾ ਦਾ ਸੁਧਾਰ ਕਰਨ ਲਈ, ਗਊਸ਼ਾਲਾ ਨੂੰ ਇੱਕ ਨਵੀਂ ਦਿਸ਼ਾ ਦੇਣ ਲਈ, ਨਵਾਂ ਇੱਕ ਦਿੱਖ ਦੇਣ ਲਈ ਸਾਰੇ ਅੰਦਰ ਐਂਟਰ ਹੋਏ ਔਰ ਗਊਸ਼ਾਲਾ ਨੂੰ ਇੱਕ ਨਵੀਂ ਉਚਾਈ ਤੇ ਪਹੁੰਚਾ ਕੇ ਨੌਜਵਾਨ ਪੀੜ੍ਹੀ ਨੇ ਦਿਖਾਇਆ ਵੀ ਇਦਾਂ ਵੀ ਕੰਮ ਹੋ ਸਕਦਾ। ਔਰ ਤੁਸੀਂ ਵੀ ਦੇਖੀ ਆ ਚਰਨਜੀਤ ਜੀ ਤੇ ਸ਼ਰਮਾ ਜੀ, ਦਿਨੇਸ਼ ਜੀ, ਤੁਸੀਂ ਵੀ ਦੇਖੀ ਆ ਵੀ ਗਊਸ਼ਾਲਾ ਦਾ ਨਾਮ ਅੱਜ ਆਪਣਾ ਕਿਹੜੇ ਲੈਵਲ ਤੇ ਆ। ਔਰ ਸਾਰੇ ਜਾਣੇ ਉੱਥੇ ਜਿੰਨੇ ਵੀ ਆਸ-ਪਾਸ ਦੇ ਸਾਡੇ ਏਰੀਆ ਐਡਾ ਵੱਡਾ ਅਗਵਾੜ ਖਵਾਜਾ ਬਾਜੂ ਇੱਕ ਨਾਮ ਆ ਜਿਹਦਾ, ਸਾਰੇ ਲੋਕ ਉੱਥੇ ਆਪਦੇ ਸ਼ਰਧਾ ਭਾਵਨਾ ਨਾਲ ਗਊਆਂ ਦੀ ਸੇਵਾ ਕਰਨ ਪਹੁੰਚਦੇ ਸੀ। ਲੇਕਿਨ ਜਦੋਂ ਦੇ ਆਹ ਕੂੜੇ ਦੇ ਪਹਾੜ ਸਾਨੂੰ ਸੌਂਪਤੇ, ਸਾਨੂੰ ਦਿਖਾਤੇ ਸ਼ਿਮਲੇ ਦੇ ਪਹਾੜ ਇੱਥੇ ਹੀ, ਤੇ ਕੋਈ ਉੱਥੇ ਬੰਦਾ ਜਾਣੋਂ ਹਟ ਗਿਆ, ਕਿਉਂਕਿ ਕੋਈ ਬਿਮਾਰੀ ਦੇ ਵਿੱਚੋਂ ਲੰਘ ਕੇ ਨਹੀਂ ਜਾ ਸਕਦਾ। ਇੱਕ ਭਾਗਵਤ ਦੇ ਵਿੱਚ ਨਾ ਜੀ, ਮੱਧ ਭਾਗਵਤ ਦੇ ਵਿੱਚ ਇੱਕ ਲਾਈਨ ਆਉਂਦੀ ਹੈ ਵੀ ਜਦੋਂ ਬੰਦਾ ਪਾਰ ਲੰਘਦਾ ਤਾਂ ਉਹਨੂੰ ਬੈਤਰਨੀ ਨਦੀ ਦੇ ਵਿੱਚ ਦੀ ਜਾਣਾ ਪੈਂਦਾ, ਫਿਰ ਜਾ ਕੇ ਉਹਨੂੰ ਸਵਰਗ ਦੀ ਪੌੜੀ ਮਿਲਦੀ ਆ। ਸਾਨੂੰ ਤਾਂ ਇੱਥੇ ਜਿਉਂਦੇ ਜੀ ਇਹਨਾਂ ਨੇ ਬੈਤਰਨੀ ਨਦੀ ਦਿਖਾਤੀ ਜੀ ਇੱਥੇ। ਉਦੋਂ ਵੀ ਮਾੜੀ ਚੀਜ਼ ਹੈ, ਇਦੋਂ ਮਾੜੀ ਹੋ ਹੀ ਨਹੀਂ ਸਕਦੀ ਵੀ ਕਿਹੜਾ ਬੰਦਾ ਇੱਥੋਂ ਕਿਵੇਂ ਲੰਘ ਜਾਵੇ ਜੀ। ਇੱਥੇ ਇਕੱਲੇ ਗੋਬਿੰਦ ਕਲੋਨੀ ਦੇ ਨਹੀਂ, ਹੋਰ ਵੀ ਕਈ ਏਰੀਏ ਦੇ ਲੋਕ ਆ।
ਹੁਣ ਨਵੀਨ ਜੀ, ਜਿਹੜੇ ਇਹ ਧਰਨੇ 'ਚ ਬੈਠੇ ਆ ਜਿੰਨੇ ਵੀ ਬੰਦੇ ਜਗਰਾਉਂ ਵਾਸੀ, ਇਹਨਾਂ ਦਾ ਇਹ ਕਹਿਣਾ ਕਿ ਅਸੀਂ ਉੱਥੇ ਤੱਕ ਹੀ ਬੈਠਣਾ, ਚਾਹੇ ਹਫਤਾ ਲੱਗੇ, ਚਾਹੇ ਪੰਦਰਾਂ ਦਿਨ ਲੱਗੇ, ਜਿੰਨਾ ਵੀ ਟਾਈਮ ਲੱਗੇ ਕੂੜਾ ਚੱਕਣ ਨੂੰ।
ਜੀ ਜੀ,
ਤੁਸੀਂ ਉਹਨਾਂ ਦੇ ਨਾਲ ਬੈਠੋਗੇ? ਤੁਸੀਂ
ਬਿਲਕੁਲ ਅਸੀਂ ਨਾਲ ਆ ਜੀ, ਜਿੰਨਾ ਅਸੀਂ ਟਾਈਮ ਦੇ ਸਕਦੇ। ਦੇਖੋ ਜੀ ਸਾਰੇ ਅਸੀਂ, ਮੈਂ ਗਲਤ ਕਮਿਟਮੈਂਟ ਕਦੇ ਵੀ ਨਾ ਹੀ ਅਸੀਂ ਕਰਤੀ ਨਾ ਕਰਨੇ। ਜਿੰਨਾ ਅਸੀਂ ਸਵੇਰੇ ਸ਼ਾਮ ਅਸੀਂ ਜਿੰਨਾ ਵੀ ਕੱਢ ਸਕਦੇ ਹਾਂ ਆਪਦੇ ਕੰਮਾਂ ਚੋਂ ਟਾਈਮ, ਅਸੀਂ ਜ਼ਰੂਰ ਸਾਡੇ ਚਾਹੇ ਅਸੀਂ ਨਾ ਬੈਠੇ, ਸਾਡੇ ਮੋਨੂ ਜੀ ਬੈਠੇ ਜਾਂ ਹੋਰ ਜਿਹੜੇ ਵੀਰ ਵੱਧ ਟਾਈਮ ਦੇ ਸਕਦੇ ਆ, ਲੇਕਿਨ ਅਸੀਂ ਹਰ ਪੱਖੋਂ ਤਨੋਂ ਮਨੋਂ ਧਨੋਂ ਇਹਨਾਂ ਦੇ ਨਾਲ ਆ। ਔਰ ਅਸੀਂ ਤਾਂ ਪਹਿਲਾਂ ਤਾਂ ਸਭ ਤੋਂ ਵੱਡੀ ਸੰਵੇਦਨਾ ਪ੍ਰਗਟ ਕਰਦੇ ਹਾਂ ਜਿਨ੍ਹਾਂ ਦੀ ਉਦੋਂ ਸੱਟ ਵੱਜ ਗਈ, ਦੇਖੋ ਇੱਥੇ ਸਾਹਣ ਲੜਦੇ ਸੀ। ਅਸੀਂ ਲਗਭਗ ਪਿਛਲੇ ਤਿੰਨ ਸਾਲਾਂ ਦੇ ਵਿੱਚ ਚਾਰ ਸੌ ਗਊ ਬੱਚਿਆਂ ਨੂੰ ਅੰਦਰ ਲਿਜਾ ਚੁੱਕੇ ਹਾਂ ਗਊਸ਼ਾਲਾ ਦੇ ਵਿੱਚ ਉਹਨਾਂ ਦੀ। ਔਰ ਕੱਲ ਮੈਂ ਇੱਕ ਸੁਣ ਰਿਹਾ ਸੀਗਾ, ਸਾਡੇ ਵੀਰ ਬੋਲ ਰਹੇ ਸੀ ਵੀ ਇੱਥੇ ਜੀ ਗਊਆਂ ਦੁੱਧ ਵਾਲੀਆਂ ਹੀ ਰੱਖਦੇ ਆ। ਤੁਸੀਂ ਇੱਕ ਵਾਰੀ ਨਾ ਜੀ ਕਿਸੇ ਨੂੰ ਵੀ ਕਹਿਣ ਤੋਂ ਪਹਿਲਾਂ ਜ਼ਰੂਰ ਅੰਦਰ ਝਾਤੀ ਮਾਰ ਕੇ ਆਓ ਵੀ ਗਊਆਂ ਦੀ ਕਿਹੜੀਆਂ ਦੀ ਸੇਵਾ ਹੋ ਰਹੀ ਹੈ।
ਠੀਕ ਹੈ ਜੀ।
ਕੋਈ ਇੱਥੇ ਸਾਰੇ ਬਲਦ ਵੀ ਆ, ਉੱਥੇ ਸਾਰੇ ਤਰ੍ਹਾਂ ਦੇ ਆ, ਵੀ ਇਹ ਨਹੀਂ ਹੈ ਵੀ ਅਸੀਂ ਇਕੱਲੇ ਗਊਆਂ ਫੜਦੇ ਆ। ਕੋਈ ਵੀ ਆ ਗਿਆ, ਅਸੀਂ ਤਾਂ ਕਹਿੰਦੇ ਗਊ ਧਨ ਆ ਸਾਡੇ ਲਈ ਤਾਂ।
ਠੀਕ ਹੈ ਜੀ।
ਸਾਡੀ ਸੰਸਥਾ ਜੀ, ਮੈਂ ਤਾਂ ਖੁਦ ਗਊਸ਼ਾਲਾ ਦਾ ਮੈਂਬਰ ਹੋਣ ਦੇ ਨਾਤੇ ਜੀ ਅੱਜ ਇੱਥੇ ਆਇਆ। ਬਾਕੀ ਸਾਰੀ ਸਮਾਜਿਕ ਜਥੇਬੰਦੀਆਂ ਨੂੰ ਅੱਜ ਇਹ ਸਮੇਂ ਦੀ ਲੋੜ ਆ ਜੀ। ਇਹ ਸ਼ਹਿਰ ਦਾ ਬਹੁਤ ਕਾਲਾ ਦਿਨ ਆ ਜੀ, ਜੋ ਲੋਕ ਮੇਨ ਸੈਂਟਰ ਪੁਆਇੰਟ ਜੋ ਆਪਣੇ ਸ਼ਹਿਰ ਦਾ ਡਿਸਪੋਜ਼ਲ ਰੋਡ ਆ, ਅੱਜ ਉਹ ਸਾਨੂੰ ਮਜਬੂਰੀ ਵਸ਼ ਬੰਦ ਕਰਨਾ ਪਿਆ ਜੀ। ਇੱਥੋਂ ਕੋਈ ਲੰਘ ਨਹੀਂ ਸਕਦਾ ਜੀ। ਇੱਥੇ ਦੇਖੋ ਕਿਵੇਂ ਲੋਕ ਮਾਸਕ ਲਾ ਕੇ, ਕੱਲ੍ਹ ਦੇ ਚੌਵੀ ਘੰਟੇ ਹੋ ਗਏ ਜੀ ਇੱਥੇ ਬੈਠੇ ਆ ਲੋਕ, ਤੇ ਪ੍ਰਸ਼ਾਸਨ ਬਿਲਕੁਲ ਇਹ ਤੋਂ ਅੱਖਾਂ ਬੰਦ ਕਰੀ ਬੈਠਾ। ਉਹਨਾਂ ਨੂੰ ਕੋਈ ਇਹ ਨਹੀਂ ਹੈ ਵੀ ਮੇਨ ਚੌਂਕ ਆ, ਲੰਘਾ ਲੰਘਿਆ ਇੱਥੋਂ ਬੰਦ ਹੋ ਗਿਆ, ਲੋਕਾਂ ਦਾ ਜੀਣਾ ਹਰਾਮ ਹੋਇਆ ਪਿਆ ਜੀ ਇੱਥੇ। ਪ੍ਰਸ਼ਾਸਨ ਨੂੰ ਬੇਨਤੀ ਹੈ, ਤੁਸੀਂ ਇੱਥੇ ਆਓ, ਲੋਕਾਂ ਦੀ ਗੱਲ ਸੁਣੋ, ਕੁਝ ਕਾਰਵਾਈ ਨਹੀਂ ਘੱਟੋ ਘੱਟ ਉਹ ਤੇ ਅਮਲ ਕਰੋ, ਉਹਨੂੰ ਸੁਣੋ ਤਾਂ ਸਹੀ। ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਜੀ ਹੈਗਾ।
ਮਤਲਬ ਤੁਹਾਡਾ ਹੁਣ ਸਹਿਯੋਗ ਰਹੂਗਾ ਪੂਰਾ ਜੀ ਇਹਨਾਂ ਨਾਲ?
ਸਾਡਾ ਜੀ ਪੂਰਾ ਸਹਿਯੋਗ ਆ ਸਮਾਜਿਕ ਸੰਸਥਾਵਾਂ ਦਾ ਵੀ, ਸਾਰੀਆਂ ਨੂੰ ਅਪੀਲ ਆ ਕਿ ਸਾਰੇ ਇਸ ਧਰਨੇ ਵਿੱਚ ਸਾਥ ਦਿਓ ਜੀ। ਇਸ ਤੋਂ ਬਿਨਾਂ ਇਹ ਕੂੜਾ ਇੱਥੋਂ ਚੱਕਿਆ ਨਹੀਂ ਜਾਣਾ ਜੀ। ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਰੇਂਗਦੀ ਜੀ। ਅਸੀਂ ਇੱਥੇ ਬੈਠਾਂਗੇ ਜੀ। ਸਾਡੇ ਭਰਾ ਵਾ ਸਰਪੰਚ ਸਾਹਿਬ ਮੂਹਰੇ ਲੱਗੇ ਨੇ, ਕੌਂਸਲਰ ਸਾਹਿਬ ਬੈਠੇ ਨੇ, ਸ਼ਹਿਰ ਦੇ ਮੋਹਤਬਾਰ ਬੰਦੇ। ਅਸੀਂ ਸਾਰੇ ਇਹਨਾਂ ਨੂੰ ਜਿਵੇਂ ਸਾਨੂੰ ਇਹ ਦਿਸ਼ਾ ਨਿਰਦੇਸ਼ ਦੇਣਗੇ, ਅਸੀਂ ਉਹਨਾਂ ਦੇ ਪਿੱਛੇ ਲੱਗ ਕੇ ਇੱਥੇ ਧਰਨਾ ਲਾਵਾਂਗੇ।
ਠੀਕ ਹੈ ਜੀ।
ਬਹੁਤ ਬਹੁਤ।
ਅਸੀਂ ਸਾਰੇ ਗਊਸ਼ਾਲਾ ਦੇ ਮੈਂਬਰ ਜਾਂ ਸਾਰੇ ਭਾਈ ਸਾਹਿਬ ਇੱਥੇ ਬੈਠੇ ਆ। ਆਪਾਂ ਲੋਕ ਵੋਟਾਂ ਪਾਉਂਦੇ ਆ, ਪ੍ਰਸ਼ਾਸਨ ਚੁਣਦੇ ਆ, ਲੀਡਰ ਚੁਣਦੇ ਆ ਕੋਈ ਸਾਡੇ ਸ਼ਹਿਰ ਦਾ ਵਿਕਾਸ ਹੋਊ, ਕੋਈ ਜਿਹੜੀ ਜਿਹੜੀ ਲੋਕਾਂ ਦੀ ਜ਼ਰੂਰਤਾਂ ਪੂਰੀਆਂ ਹੋਣਗੀਆਂ। ਆਪਾਂ ਲੀਡਰਾਂ ਕੋਲ ਜਾਂਦੇ ਆ, ਆਪਣੀਆਂ ਗੱਲਾਂ ਕਰਦੇ ਆ। ਆਹ ਲੀਡਰਾਂ ਨੇ ਤਾਂ ਸਾਨੂੰ ਇੱਥੇ ਕੂੜੇ ਦੇ ਢੇਰ ਤੇ ਬਿਠਾਤਾ। ਅਸੀਂ ਗਊਸ਼ਾਲਾ, ਚਲੋ ਕੱਲ੍ਹ ਅਸੀਂ ਗਊਸ਼ਾਲਾ ਤੇ ਲੱਗ ਮਗਰ ਲੱਗੇ, ਅਸੀਂ ਉਹਨੂੰ ਸਵਰਗ ਬਣਾਤਾ ਇੱਥੇ। ਸਵਰਗ ਨੂੰ ਪ੍ਰਸ਼ਾਸਨ ਨੇ ਇੱਥੇ ਨਰਕ ਬਣਾਤਾ। ਅਸੀਂ ਦੱਸੋ ਕਿਹੜੇ ਮੂੰਹ ਨਾਲ ਕਿਹੜੇ ਬੰਦਿਆਂ ਨੂੰ ਕਹੀਏ ਵੀ ਸਾਡੀ ਗਊਸ਼ਾਲਾ ਆਓ ਦੇਖੋ, ਸਾਡੇ ਦਵਾਰਕਾਧੀਸ਼ ਮੰਦਿਰ ਦੇਖੋ, ਤਾਂ ਸਾਈਂ ਜੀ ਦਾ ਮੰਦਿਰ ਦੇਖੋ।
ਤੁਸੀਂ ਇਹਨੂੰ ਇਸ-
ਵੀਆਈਪੀ ਰੋਡ ਸੀ, ਵੀਆਈਪੀ ਰੋਡ ਨੂੰ ਇਹਨਾਂ ਨੇ ਨਰਕ ਬਣਾਤਾ ਜੀ।
ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਤੁਸੀਂ?
ਅਸੀਂ ਇਹ ਚੀਜ਼ ਤਾਂ ਨਹੀਂ ਕਹਿ ਸਕਦੇ ਕਿਹੜੇ ਜ਼ਿੰਮੇਵਾਰ ਹੈ, ਇਹ ਤਾਂ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੈ ਜੀ ਇਹਦਾ।
ਜਿਹੜੇ ਕਮੇਟੀ ਦੇ ਮੈਂਬਰ ਹੈ ਜੀ ਸਾਰੇ,
ਜਿਹੜੇ ਕਮੇਟੀ ਦੇ ਮੈਂਬਰ ਆ, ਪ੍ਰਸ਼ਾਸਨ ਜ਼ਿੰਮੇਵਾਰ ਆ। ਅਸੀਂ ਬੇਨਤੀ ਕਰਦੇ ਹਾਂ ਬਾਰ-ਬਾਰ, ਇਹ ਵੀਆਈਪੀ ਰੋਡ ਨੂੰ ਦੁਬਾਰਾ ਸਾਫ਼ ਸੁਥਰਾ ਬਣਾ ਦਿਓ। ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ, ਕਿਸੇ ਨਾਲ ਸਾਡਾ ਕੋਈ ਝਗੜਾ ਨਹੀਂ। ਅਸੀਂ ਤਾਂ ਕਹਿੰਦੇ ਆ ਸਾਫ਼ ਸੁਥਰਾ ਮਾਹੌਲ ਲੋਕਾਂ ਨੂੰ ਮਿਲੇ। ਪਿੱਛੇ ਆ ਚਾਰ ਦੋ ਤਿੰਨ ਦਿਨ ਪਹਿਲਾਂ ਇੱਕ ਮਾਤਾ ਜੀ ਦੇ ਚੋਟ ਲੱਗ ਗਈ। ਜੇ ਕੋਈ ਉਨੀ ਇੱਕੀ ਗੱਲ ਹੋਰ ਹੋ ਜਾਂਦੀ, ਫਿਰ ਕੌਣ ਜ਼ਿੰਮੇਵਾਰ ਸੀ?
ਕੌਣ ਜ਼ਿੰਮੇਵਾਰ?
ਇਹ ਤਾਂ ਹੀ ਆ ਸਾਡੇ ਸਰਪੰਚ ਸਾਹਿਬ ਨੇ, ਜਿਨ੍ਹਾਂ ਨੇ ਇੰਨਾ ਮਤਲਬ ਕਿ ਅ, ਮ- ਸਾਰੇ ਮਗਰ ਆ ਸੀ ਇਹਨਾਂ ਦੇ। ਇਹ ਧਰਨਾ ਜਦ ਤੱਕ ਇਹ ਕੂੜਾ ਨਹੀਂ ਚੱਕਿਆ ਜਾਂਦਾ, ਉਹ ਧਰਨਾ।
ਜੇ ਮੰਨ ਲਓ ਮੋਨੂ ਜੀ ਇੱਕ ਵਾਰੀ ਚੱਕਿਆ ਜਾਂਦਾ, ਧਰਨੇ ਕਰਕੇ ਹੀ ਚੱਕਿਆ ਜਾਣਾ, ਇਹ ਆਪਾਂ ਸਾਰਿਆਂ ਨੂੰ ਪਤਾ ਜੀ।
ਹਾਂਜੀ। ਹਾਂਜੀ, ਹਾਂਜੀ।
ਜੇ ਧਰਨੇ ਤੋਂ ਬਾਅਦ ਚੋਂ ਇੱਕ ਵਾਰੀ ਚੱਕਣ ਤੋਂ ਬਾਅਦ ਦੁਬਾਰਾ ਇੱਥੇ
ਨਹੀਂ, ਅਸੀਂ ਇੱਥੇ ਜੀ ਕੋਸ਼ਿਸ਼ ਕਰਾਂਗੇ, ਅਸੀਂ ਇੱਥੇ ਛਬੀਲ ਸਕੂਲ ਲਵਾਵਾਂਗੇ, ਕੋਈ ਬੂਟੇ ਲਵਾਵਾਂਗੇ, ਇਹਨੂੰ ਐਟਮੋਸਫੇਅਰ ਨੂੰ ਹੋਰ ਅੱਛਾ ਕਰਾਂਗੇ। ਬਸ ਇੱਕ ਵਾਰ ਇਹ ਕੂੜਾ ਚੱਕਿਆ।
ਠੀਕ ਹੈ।
ਠੀਕ ਹੈ।
ਹਾਂਜੀ।